ਲਓ ਜੀ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਇਹ ਦੇਖ ਸਕਦੇ ਹੋ ਬਈ, ਇਹ ਹੈਗਾ ਸਵਰਾਜ 855 15 ਸਪੀਡਾਂ ਵਾਲਾ ਬਾਈ, 2030 ਮਾਡਲ ਟਰੈਕਟਰ ਹੈਗਾ। ਟਰੈਕਟਰ ਬਿਲਕੁਲ ਨਵਾਂ ਹੈਗਾ ਬਾਈ, ਚੱਲਿਆ ਵੀ ਕੋਈ ਇੰਨਾ ਨਹੀਂ ਹੋਇਆ ਬਾਈ। ਬਾਕੀ ਦੇਖ ਸਕਦੇ ਹੋ ਵੀ ਆਪਣੇ ਇਹਦੇ ਪਲੇਟਫਾਰਮ ਲਵਾਇਆ ਬਾਈ। ਇਹ ਕਾਫੀ ਦੂਰ ਤੋਂ ਟਰੈਕਟਰ ਆਇਆ। ਬਾਕੀ ਬਾਈਆਂ ਦਾ ਟਰੈਕਟਰ ਦੇਖੋ ਕਿੰਨਾ ਸੋਹਣਾ ਤਿਆਰ ਕਰਿਆ ਹੋਇਆ। ਸਿੰਪਲ ਜਿਹਾ ਟਰੈਕਟਰ ਹੈਗਾ, ਕਹਿ ਸਕਦੇ ਵੀ ਐਡੀ ਕੋਈ ਫਾਲਤੂ ਮੋਡੀਫਿਕੇਸ਼ਨ ਵੀ ਨਹੀਂ ਦਿੱਤੀ ਹੋਈ, ਪਰ ਜੱਚਦਾ ਬੜਾ ਆ। ਸੋ ਦੇਖ ਸਕਦੇ ਹੋ ਵੀ ਆਪਣੇ ਹੀਟ ਗਾਰਡ ਵਗੈਰਾ, ਪੌੜੀਆਂ ਵਗੈਰਾ, ਸਵਰਾਜ ਦੀਆਂ ਇੱਥੇ ਬੈਜਿੰਗ ਲਿਖੀ ਹੋਈ ਆ ਬਾਈ। ਉਵੇਂ ਕਲੱਚ, ਚੋਕ ਬਾਈ, ਉਧਰ ਹੈਂਡ ਬ੍ਰੇਕ ਆ ਗਏ, ਰੇਸ ਵਗੈਰਾ ਆ ਗਈ। ਪਰਲੀ ਸਾਈਡ ਤੋਂ ਵੀ ਦਿਖਾਉਣਾ ਬਾਈ। ਇਹਦੀ ਰੇਸ ਵੀ ਬਾਈ ਕਾਫੀ ਨਰਮ ਆ। ਸਾਰੇ ਟਰੈਕਟਰਾਂ ਦੀ ਰੇਸਾਂ ਬਈ ਆਪਾਂ ਕਾਫੀ ਨਰਮ ਹੀ ਰੱਖਦੇ ਆ ਹੁਣ, ਪਹਿਲਾਂ ਵਾਂਗ ਨਹੀਂ, ਪਹਿਲਾਂ ਥੋੜ੍ਹੀਆਂ ਟਾਈਟ ਰਹਿ ਜਾਂਦੀਆਂ ਤੀਆਂ। ਹੁਣ ਤਾਂ ਦੇਖ ਸਕਦੇ ਹੋ ਬਾਈ, ਜਮੀ ਨਰਮ ਆ ਰੇਸ। ਲਓ ਉਰੇ ਰੇਸ ਬਾਈ ਪੂਰੀ ਆ ਗਈ, ਘੱਟ ਨਹੀਂ ਰਹੀ ਹੈਗੀ ਰੇਸ। ਬਾਕੀ ਇੱਕ ਇੱਧਰ ਆਪਣੇ ਕੋਲੇ ਆ ਵੀ 855 ਲੱਗਿਆ ਹੋਇਆ, ਲਾਈਟ ਭੱਜੀ ਹੋਈ ਤੇ ਇਹਨੂੰ ਵੀ ਲੱਗੇ ਹੋਏ ਤੇ ਕੰਮ ਕਰਨਾ। ਸੋ ਦੇਖ ਸਕਦੇ ਹੋ। ਬਾਕੀ ਬਾਈ ਜੇ ਤੁਹਾਨੂੰ ਵੀ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ ਆ ਤਾਂ ਉਹ ਵੀ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਬਾਕੀ ਜਿਹੜੇ ਬਾਈ ਲੈ ਕੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾ ਦਿੰਦੇ ਆ, ਕਿਉਂਕਿ ਕਾਫੀ ਦੂਰ ਤੋਂ ਟਰੈਕਟਰ ਆਇਆ ਬਾਈ, 2 ਦਿਨ ਹੋ ਗਏ ਬਾਈਆਂ ਨੂੰ ਟਰੈਕਟਰ ਛੱਡ ਕੇ ਗਿਆ ਨੂੰ। ਸੋ ਕੀ ਹਾਲ ਆ ਬਾਈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਵਧੀਆ। ਕਿਹੜਾ ਏਰੀਆ ਬਾਈ?
ਬਾਈ ਆਪਣਾ ਮੋਹਾਲੀ ਏਰੀਆ।
ਅੱਛਾ ਬਾਈ, ਪਤਾ ਕਿਵੇਂ ਲੱਗਿਆ ਸੀ?
ਵੀਰ ਆਪਾਂ ਨੇ YouTube channel ਤੇ ਦੇਖਿਆ ਤੁਹਾਡੇ।
ਅੱਛਾ ਜੀ। ਸੋ ਬਾਈ ਕੰਮ ਕਿਵੇਂ ਲੱਗਿਆ?
ਹਾਂ ਜੀ, ਬਹੁਤ ਵਧੀਆ ਕੰਮ ਵੀਰ, ਇੱਕ ਨੰਬਰ ਕੰਮ ਤੁਹਾਡਾ।
ਕਮੀ ਪੇਸ਼ੀ?
ਵਧੀਆ ਵਧੀਆ, ਐਨ ਕੋਈ ਵੀ ਪੇਸ਼ੀ ਕੋਈ ਨਹੀਂ ਹੈਗੀ ਵੀਰ।
ਅੱਛਾ ਵੀਰੇ।
ਐਨ ਵਧੀਆ ਟਰੈਕਟਰ ਬਣਾਤਾ ਵੀਰ।
ਜਾਣੀ ਕਿ ਹੁਣ ਬੜਾ ਸਾਰਾ ਜਿਹਾ ਲੱਗਣ ਲਾਤਾ ਹਨਾ ਵੀਰੇ?
ਹਾਂ ਜੀ, ਬਹੁਤ ਖੁੱਲ੍ਹਾ ਡੁੱਲਾ ਲੱਗਣ ਲੱਗ ਪਿਆ ਜੀ।
ਉੱਪਰ ਬਹਿ ਕੇ ਕਿਵੇਂ ਲੱਗ ਗਿਆ, ਗੇੜਾ ਦੇ ਕੇ ਆਏ ਹੋ?
ਬਈ ਜਹਾਜ਼ ਤੇ ਹੀ ਬੈਠ ਗਏ।
ਆਏ ਹਾਏ, ਸਵਾਦ ਹੀ ਆ ਗਿਆ ਜਾਣੀ ਕਿ ਕੰਮ ਕਰਾ ਕੇ ਵੀਰੇ।
ਹਾਂ ਜੀ ਹਾਂ, ਇੱਕ ਨੰਬਰ, ਬਹੁਤ ਵਧੀਆ।
ਕੋਈ ਕਮੀ ਵਗੈਰਾ ਤਾਂ ਨਹੀਂ ਲੱਗੀ ਵੀਰੇ?
ਨਾ ਨਾ, ਕੋਈ ਚੱਕਰ ਨਹੀਂ ਵੀਰ, ਸਾਰੀ ਕਮੀ ਪੇਸ਼ੀ ਦੂਰ ਹੈ ਨਾ।
ਅੱਛਾ ਵੀਰੇ, ਹੁਣ ਚਲਾਉਣਾ ਸੌਖਾ ਹੋ ਗਿਆ ਜਾਣੀ ਕਿ।
ਹਾਂ ਜੀ, ਬਿਲਕੁਲ ਇੱਕ ਨੰਬਰ ਹੋ ਗਿਆ ਵੀਰ, ਨਾ ਥਕਾਵਟ ਹੋਊਗੀ ਨਾ ਕੁਝ ਨਹੀਂ ਹੋਊਗਾ ਜੀ।
ਸਹੀ ਹੈ ਵੀਰੇ।
ਹਾਂਜੀ।
ਸੋ ਬਾਈ ਹੁਣ ਇਹਨੂੰ ਲੈ ਕੇ ਜਾਣਗੇ। ਬਾਕੀ ਬਾਈ ਮੈਂ ਹੋਰ ਵੀ ਦੱਸਣਾ ਚਾਹੁੰਦਾ, ਜੇ ਕਿਸੇ ਬਾਈ ਨੇ ਹੁਣ ਦੂਈ ਮਤਲਬ ਵੀ ਟਰਬੋ ਵਗੈਰਾ ਦੇ ਰਿਲੇਟਡ ਕੋਈ ਕੰਮ ਕਰਾਉਣਾ ਹੋਵੇ, ਪੰਪ ਮੋਡੀਫਾਈ ਵਗੈਰਾ, ਸੋ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਬਾਈ। ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਆਪਾਂ ਕੰਮ ਕਰਾਂਗੇ ਬਾਈ। ਸੋ ਜਿਹਨੇ ਵੀ ਬਾਈ ਟਰਬੋ ਲਵਾਉਣੀ ਆ ਜਾਂ ਪੰਪ ਮੋਡੀਫਿਕੇਸ਼ਨ ਕਰਾਉਣਾ ਆ, ਸੋ ਆਪਣੇ ਨਾਲ ਸੰਪਰਕ ਕਰੇ, ਆਪਾਂ ਜ਼ਰੂਰ ਕੰਮ ਕਰਾਂਗੇ। ਸੋ ਆਪਾਂ ਨੂੰ ਇੱਕ ਵਾਰੀ ਮੌਕਾ ਦਿਓ, ਔਰ ਪਤਾ ਲੱਗੂਗਾ ਬਈ ਆਪਣੇ ਕੰਮ ਕਰੇ ਹੋਏ ਦਾ ਵੀ ਹਾਂ ਕੰਮ ਕਰਿਆ ਆ। ਸੋ ਐਂ ਨਹੀਂ ਹੈਗਾ ਇਕੱਲਾ ਨਾਮ ਹੀ ਆ। ਸੋ ਤੁਹਾਨੂੰ ਪਤਾ ਲੱਗੂਗਾ ਬਈ ਇਹ ਮੋਡੀਫਾਈ ਦੇ ਨਾਮ ਤੇ ਬਈ ਲੋਕਾਂ ਨੂੰ ਲੁੱਟਿਆ ਬਹੁਤ ਜਾ ਰਿਹਾ। ਸੋ ਆਪਾਂ ਉਹ ਲੁੱਟ ਖੋਹ ਨਹੀਂ ਕਰਨੀ ਹੈਗੀ। ਸੋ ਜਾਇਜ਼ ਰੇਟ ਦੇ ਵਿੱਚ ਆਪਾਂ ਕੰਮ ਕਰਾਂਗੇ। ਸੋ ਬਾਈ ਜੇ ਕਿਸੇ ਨੇ ਕੰਮ ਕਰਾਉਣਾ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰੇ। ਬਾਕੀ ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਵਿੱਚ ਬਾਈ। ਆਉਣ ਵਾਲੇ ਸਮੇਂ ਤੇ ਇਹਦੇ ਉੱਪਰ ਵੀ ਆਪਾਂ ਕੰਮ ਕਰਾਂਗੇ। ਪਹਿਲਾਂ ਆਪਾਂ ਆਪਣੇ ਵਾਲੇ ਟਰੈਕਟਰ ਤੇ ਕਰਾਂਗੇ, ਫਿਰ ਬਾਈ ਕਹਿੰਦੇ ਆਪਾਂ ਇਹ 'ਤੇ ਵੀ ਕਰਾ ਲਾਂਗੇ, ਕੋਈ ਗੱਲ ਨਹੀਂ। ਸੋ ਪਹਿਲਾਂ ਆਪਾਂ ਆਪਣੇ ਵਾਲੇ ਤੇ ਕਰਾਂਗੇ, ਕਿਉਂਕਿ ਆਪਾਂ ਪਹਿਲਾਂ ਜੇ ਨੁਕਸਾਨ ਹੋਊ ਤਾਂ ਆਪਣਾ ਹੀ ਹੋਊ ਬਾਈ, ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਹੈਗੇ। ਸੋ ਪਹਿਲਾਂ ਆਪਾਂ ਆਪਣੇ ਵਾਲੇ ਤੇ ਲਾਵਾਂਗੇ, ਫਿਰ ਕਿਸੇ ਦੇ ਟਰਾਈ ਕਰਾਂਗੇ ਬਾਈ। ਸੋ ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਵਿੱਚ ਬਾਈ। ਜੇ ਕੋਈ ਕਮੀ ਪੇਸ਼ੀ ਲੱਗੀ ਹੋਵੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ।